Flipkart ਵੱਲੋਂ ਆਪਣੇ ਗ੍ਰਾਹਕ ਤੋਂ 49 ਰੁਪਏ ਗਲਤ ਤਰੀਕੇ ਦੇ ਨਾਲ ਵਸੂਲਣ ਤੇ Flipkart ਨੂੰ ਪਿਆ 30,000 ਰੁਪਏ ਦਾ ਭਾਰੀ ਜੁਰਮਾਨਾ। ਗਾਹਕ ਨੂੰ ਚੇਪਿਆ ਗਿਆ 3 ਮਹੀਨੇ ਪੁਰਾਣਾ ਫੋਨ। ਤਾਂ ਉਸ ਤੋਂ ਬਾਅਦ ਇੱਕ ਚੀਜ਼ ਹੋਰ ਖੁਲਾਸਾ ਹੁੰਦਾ ਹੈ ਕਿ ਜੋ ਹੈਂਡਲਿੰਗ ਚਾਰਜ ਹੈਗੇ ਨੇ, ਉਹ Flipkart ਵੱਲੋਂ 49 ਰੁਪਏ ਐਕਸਟਰਾ ਲਏ ਗਏ।
ਯੂਜ਼ਡ ਫੋਨ ਪਲੱਸ ਡਿਫੈਕਟਿਵ, ਇਹ ਨਹੀਂ ਕਿ ਚਲੋ ਪੁਰਾਣਾ ਚੱਲਦਾ ਤਾਂ ਉਹ ਚੱਲ ਵੀ ਨਹੀਂ ਰਿਹਾ।
ਅੱਛਾ।
ਤੋ ਇਸ ਲਈ ਬੰਦਾ ਗਿਆ OnePlus centre ਤੇ, ਕਿਉਂਕਿ OnePlus ਦਾ ਫੋਨ ਸੀਗਾ ਉੱਥੇ। ਉਹਨਾਂ ਨੇ ਦੇਖਿਆ ਜੀ ਇਹ ਫੋਨ ਤਾਂ 2 ਮਾਰਚ ਦਾ ਖੁੱਲਿਆ ਹੋਇਆ, ਤੁਹਾਡੇ ਕੋਲ ਜੁਲਾਈ 'ਚ ਆਇਆ, ਇਹਦਾ ਮਤਲਬ ਪੁਰਾਣਾ ਫੋਨ ਚੇਪਤਾ। ਤਾਂ ਉਹ ਪ੍ਰੂਵ ਹੋ ਗਿਆ ਉਹਨਾਂ ਦੇ ਨਾਲ ਕਿ ਪੁਰਾਣਾ ਫੋਨ ਚੇਪਤਾ।
ਉਹਨਾਂ ਲਿਖ ਕੇ ਵੀ ਦੇਤਾ ਸੀ।
ਬਿਲਕੁਲ, ਲਿਖ 'ਚ, ਕਿਉਂਕਿ ਸਰਵਿਸ ਵਾਊਚਰ ਬਣਾਉਂਦੇ ਨੇ, ਉਹਦੇ ਵਿੱਚ ਰਾਈਟਿੰਗ 'ਚ ਆ ਗਿਆ 2 ਮਾਰਚ ਦਾ ਫੋਨ ਹੈਗਾ ਜੀ। ਸਭ ਤੋਂ 49 ਰੁਪੀਸ ਲਓ, ਤੁਸੀਂ ਕੈਲਕੂਲੇਟ ਕਰੋ, ਕਰੋੜਾਂ 'ਚ ਪਹੁੰਚ ਜਾਣਾ। ਤੇ ਆਪਾਂ ਨੂੰ ਲੱਗਦਾ ਸਾਡੇ 50 ਰੁਪਏ ਗਏ, ਲੇਕਿਨ ਕੰਪਨੀ ਨੂੰ ਕਿੰਨਾ ਮੁਨਾਫਾ ਹੋ ਗਿਆ। ਕਿਉਂਕਿ ਕੋਰਟ ਨੇ ਆਰਡਰ ਸਿਰਫ ਇਹ ਨਹੀਂ ਕੀਤਾ ਕਿ ਤੁਸੀਂ ਗਲਤ ਕੀਤਾ, ਕੋਰਟ ਨੇ ਅੱਗੇ ਲਈ Flipkart ਨੂੰ ਹਿਦਾਇਤ ਦਿੱਤੀ ਹੈ ਕਿ ਤੁਸੀਂ ਦੋ ਬਿੱਲ ਇੱਕ ਪ੍ਰੋਡਕਟ ਦੇ ਨਹੀਂ ਇਸ਼ੂ ਕਰੋਗੇ।
ਮਤਲਬ Flipkart ਦਾ ਪੂਰਾ ਗੋਰਖ ਧੰਦਾ ਹੀ ਬੰਦ।
ਬਿਲਕੁਲ, ਇਹ ਵਾਲਾ ਜਿਹੜਾ ਮੁਨਾਫਾ ਗਲਤ ਤੌਰ ਤੇ ਕਮਾ ਰਹੇ ਸੀ, ਕੋਰਟ ਨੇ ਕਹਿਤਾ ਤੁਸੀਂ ਦੋ ਬਿੱਲ ਨਹੀਂ ਇਸ਼ੂ ਕਰ ਸਕਦੇ ਇੱਕ ਹੀ ਚੀਜ਼ ਦੇ। ਦੇਖੋ, 40,000 ਦੀ ਚੀਜ਼ ਹੈਗੀ ਮੂਲ, ਉਸ ਤੇ 10,000 ਦੀ ਪੈਨਲਟੀ ਪਹਿਲੀ ਤੇ ਹੋ ਗਿਆ ਕਿੰਨਾ, 1/3 ਦੇ ਕਰੀਬ ਹੋ ਗਿਆ, ਤਾਂ ਭਾਰੀ ਜੁਰਮਾਨਾ ਹੈਗਾ। ਨੈਕਸਟ ਲੀਗਲ ਕਾਸਟ ਵੀ ਦਿੱਤੀ ਹੈ, ਉਹ 10,000 ਔਰ, ਤੇ ਇੱਕ ਪਿਊਨਿਟਿਵ ਡੈਮੇਜਸ ਦੇ ਤੌਰ ਤੇ 10,000 ਔਰ।
Flipkart ਵੱਲੋਂ ਆਪਣੇ ਗ੍ਰਾਹਕ ਤੋਂ 49 ਰੁਪਏ ਗਲਤ ਤਰੀਕੇ ਦੇ ਨਾਲ ਵਸੂਲਣ ਤੇ Flipkart ਨੂੰ ਪਿਆ 30,000 ਰੁਪਏ ਦਾ ਭਾਰੀ ਜੁਰਮਾਨਾ। ਆਖਿਰਕਾਰ ਇਹ ਮੈਂ ਕਿਉਂ ਕਹਿ ਰਿਹਾ? ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਸਟੇਟ ਕਮਿਸ਼ਨ ਕੋਲ ਚੰਡੀਗੜ੍ਹ ਕੋਲ ਇਹ ਮਾਮਲਾ ਆਇਆ ਸੀ ਕਿ Flipkart ਵੱਲੋਂ 49 ਰੁਪਏ ਲਏ ਗਏ ਨੇ ਗਲਤ ਤਰੀਕੇ ਨਾਲ ਇੱਕ ਕਸਟਮਰ ਤੋਂ, ਅਤੇ ਉਸ ਤੋਂ ਬਾਅਦ ਇਹ ਕੇਸ ਪੂਰਾ ਪਹੁੰਚਦਾ ਸਟੇਟ ਕਮਿਸ਼ਨ ਕੋਲੇ ਸੁਣਵਾਈ ਲਈ। ਪੂਰਾ ਕੇਸ ਤੁਹਾਨੂੰ ਦੱਸ ਦਿੰਦੇ ਹਾਂ। ਕਰੀਬ ਕਰੀਬ 17 ਜੁਲਾਈ ਨੂੰ ਇੱਕ ਵਿਅਕਤੀ ਵੱਲੋਂ 11R OnePlus ਦਾ ਫੋਨ ਲਿਆ ਗਿਆ ਸੀ, ਖਰੀਦਿਆ ਗਿਆ ਸੀਗਾ, ਤੇ ਉਸ ਫੋਨ ਦੇ ਲੈਣ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਇਹ ਫੋਨ ਖਰਾਬ ਹੈ ਤਾਂ ਵਿਅਕਤੀ ਜਾਂਦਾ OnePlus ਦੇ ਸ਼ੋਰੂਮ 'ਚ। ਜਦੋਂ ਉੱਥੇ ਜਾਂਦਾ ਤਾਂ ਉੱਥੇ ਫੋਨ ਦਿਖਾਇਆ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਫੋਨ ਕਰੀਬ-ਕਰੀਬ 3 ਮਹੀਨੇ ਪੁਰਾਣਾ ਹੈਗਾ, ਯਾਨੀ ਕਿ ਜਿਹੜਾ ਫੋਨ ਜੁਲਾਈ ਦੇ ਵਿੱਚ ਲਿਆ ਸੀ ਉਹ ਮਾਰਚ ਦੇ ਵਿੱਚ ਖੁੱਲਿਆ ਹੋਇਆ ਸੀ, ਮਾਰਚ ਦੇ ਵਿੱਚ ਐਕਟਿਵ ਹੋਇਆ ਸੀਗਾ, ਯਾਨੀ ਕਿ ਗਾਹਕ ਨੂੰ ਚੇਪਿਆ ਗਿਆ 3 ਮਹੀਨੇ ਪੁਰਾਣਾ ਫੋਨ। ਤਾਂ ਉਸ ਤੋਂ ਬਾਅਦ ਇੱਕ ਚੀਜ਼ ਹੋਰ ਖੁਲਾਸਾ ਹੁੰਦਾ ਹੈ ਕਿ ਜੋ ਹੈਂਡਲਿੰਗ ਚਾਰਜ ਹੈਗੇ ਨੇ ਉਹ Flipkart ਵੱਲੋਂ 49 ਰੁਪਏ ਐਕਸਟਰਾ ਲਏ ਗਏ, ਤਾਂ ਉਸ ਦੇ ਕਰਕੇ Flipkart ਨੂੰ ਹੁਣ 30,000 ਰੁਪਏ ਦਾ ਜੁਰਮਾਨਾ ਪਿਆ। ਪੂਰਾ ਕੇਸ ਤੁਹਾਨੂੰ ਦੱਸਾਂਗੇ ਤਫਸੀਲ ਦੇ ਨਾਲ। ਸਾਡੇ ਨਾਲ ਹੋਣਗੇ ਐਡਵੋਕੇਟ ਪੰਕਜ ਚੰਦ ਗੋਟੀਆ ਜੀ। ਪੂਰਾ ਕੇਸ ਇਹ ਦੇਖ ਰਹੇ ਸੀਗੇ, ਤਾਂ ਕੇਸ ਦੇ ਵਿੱਚ ਫੈਸਲਾ ਫਾਈਨਲ ਆ ਗਿਆ। 11R phone ਜਿਹੜਾ ਕਿ ਕੁਝ ਮਹੀਨੇ ਪਹਿਲਾਂ ਖਰੀਦਿਆ ਗਿਆ ਸੀਗਾ। 5 ਮਹੀਨਿਆਂ ਦੇ ਵਿੱਚ ਹੀ ਇਸ ਪੂਰੇ ਕੇਸ ਦੇ ਵਿੱਚ ਸਟੇਟ ਕਮਿਸ਼ਨ ਵੱਲੋਂ ਫੈਸਲਾ ਦੇ ਦਿੱਤਾ ਗਿਆ ਸੀ। ਪੰਕਜ ਜੀ, ਪਹਿਲਾਂ ਤਾਂ ਪੂਰਾ ਕੇਸ ਦੱਸ ਦਿਓ, ਕੇਸ ਕੀ ਹੈਗਾ ਡੈਥ ਦੇ ਵਿੱਚ, ਕਿਉਂਕਿ ਅਸੀਂ ਲਗਾਤਾਰ ਇਸ ਕੇਸ ਨੂੰ ਕਵਰ ਵੀ ਕਰ ਰਹੇ ਹਾਂ, ਤਾਂ ਦਿਖਾ ਰਹੇ ਸੀ ਕਿ ਕਿਵੇਂ ਆਨਲਾਈਨ ਠੱਗੀ ਹੋ ਰਹੀ ਹੈ, ਕਸਟਮਰ ਨੂੰ ਕਿਵੇਂ ਲੁੱਟਿਆ ਜਾ ਰਿਹਾ, ਚਾਹੇ ਉਹ ਬੜੇ ਪ੍ਰਸਿੱਧ ਆਨਲਾਈਨ ਪਲੇਟਫਾਰਮ ਜਿਹੜੇ ਸ਼ਾਪਿੰਗ ਲਈ ਹੈਗੇ Flipkart ਹੋਵੇ ਜਾਂ ਬਹੁਤ ਨਾਈਟ ਜਿਹੜੀ ਇੰਟਰਨੈਸ਼ਨਲ ਕੰਪਨੀ ਹੈ OnePlus, ਉਹਦੇ ਵੱਲੋਂ। ਤਾਂ ਪੂਰਾ ਕੇਸ ਸੀਗਾ, ਥੋੜਾ ਤਫਸੀਲ ਨਾਲ ਸਮਝਾ ਦਿਓ।
ਇਹਦੇ ਵਿੱਚ ਮੈਂ ਇਹ ਪਬਲਿਕ ਨੂੰ ਕਹਿਣਾ ਚਾਹਾਂਗਾ ਕਿ Flipkart ਜੋ ਹੈ ਵੱਡੇ ਪਲੇਟਫਾਰਮ ਹੀ ਇਹੋ ਜਿਹੀ ਗਲਤੀਆਂ ਕਰਦੇ ਨੇ ਮੁਨਾਫਾ ਕਮਾਉਣ ਲਈ, ਛੋਟੇ ਪਲੇਟਫਾਰਮ ਅਨੁਮਾਨ ਨਹੀਂ ਕਰਦੇ ਨੇ, ਕਿਉਂਕਿ ਉਹਨਾਂ ਨੂੰ ਕਸਟਮਰ ਚਾਹੀਦੇ। ਇਹਨਾਂ ਦੇ ਕੋਲ ਆਲਰੇਡੀ ਬਹੁਤ ਕਸਟਮਰ ਨੇ ਤੇ ਉਹਨਾਂ ਤੋਂ 50-50 ਰੁਪਏ ਲੈ ਕੇ ਤੁਸੀਂ ਅਗਰ 2 ਲੱਖ ਕਸਟਮਰ ਨੇ ਤਾਂ 50 ਰੁਪਏ ਗਲਤ ਲੈ ਕੇ ਕਿੰਨੇ ਪੈਸੇ ਕਮਾ ਲਏ। ਤਾਂ ਇਹੋ ਜਿਹਾ ਹੀ ਇਸ ਕੇਸ 'ਚ ਹੋਇਆ।
49 ਰੁਪਏ ਦੇ ਵੀ ਦਿੰਦਾ ਅਗਲਾ ਕਹਿੰਦਾ।
ਬਿਲਕੁਲ ਦੇ ਵੀ ਦਿੰਦਾ ਕਿ ਉਹ 40,000 ਦੀ ਚੀਜ਼ ਖਰੀਦ ਰਹੇ ਹੋ, ਉਹ ਕਹਿੰਦੇ 49 ਰੁਪਏ ਕੌਣ, ਕਿਸੇ ਦੇ ਕੋਲ ਟਾਈਮ ਹੈਗਾ ਲੜਨ ਦਾ, ਤੇ ਉਸ ਟਾਈਮ ਦੇ ਦਿੰਦਾ ਕਿ ਛੱਡੋ ਪਰੇ, ਸਮਝਾ ਕੇ 40,000 49 ਦਾ ਫੋਨ ਹੋ ਗਿਆ, ਤੇ ਇਸ ਲਈ ਦੇ ਦਿੰਦਾ।
ਹੂੰ ਹੂੰ ਹੂੰ
ਲੇਕਿਨ ਆਪਾਂ ਨੂੰ ਕਾਨੂੰਨੀ ਤੌਰ ਤੇ ਦੇਖਣਾ ਹੈ ਹਰ ਇੱਕ ਚੀਜ਼ ਨੂੰ।
ਹਾਂ
ਤੇ ਇਹਦੇ ਵਿੱਚ ਪਹਿਲਾਂ ਕੀ ਹੋਇਆ ਕਿ ਬੰਦੇ ਨੇ ਜੁਲਾਈ 'ਚ ਫੋਨ ਆਰਡਰ ਕੀਤਾ ਤੇ ਆ ਗਿਆ ਜੀ ਉਹਦੇ ਕੋਲ। ਜਦੋਂ ਉਹਨੇ ਔਨ ਕੀਤਾ ਫੋਨ ਨੂੰ, ਉਹਨੂੰ ਕੈਮਰਾ ਐਪਲੀਕੇਸ਼ਨ ਮੇਨਲੀ ਯੂਜ਼ ਕਰਨੀ ਸੀਗੀ, ਤਾਂ ਜਦ ਵੀ ਕੈਮਰਾ ਚਾਲੂ ਕਰਦਾ ਸੀ ਤਾਂ ਫੋਨ ਹੈਂਗ ਹੋ ਜਾਂਦਾ ਸੀ, ਅੱਗੇ ਕੁਝ ਕਰ ਹੀ ਨਹੀਂ ਪਾਉਂਦੇ ਸੀ।
ਹੂੰ ਹੂੰ ਯਾਨੀ ਕਿ ਫੋਨ ਵੀ ਪੁਰਾਣਾ, ਫੋਨ ਵੀ 3 ਮਹੀਨੇ ਪੁਰਾਣਾ ਦਿੱਤਾ, ਜਿਹੜਾ ਪਹਿਲਾਂ ਐਕਟੀਵੇਟ ਹੋ ਚੁੱਕਿਆ ਸੀ, ਯੂਜ਼ਡ ਫੋਨ ਦਿੱਤਾ ਨਵੇਂ ਦੇ ਭਾਅ ਤੇ, ਨਾਲ ਨਾਲ 49 ਰੁਪਏ ਐਕਸਟਰਾ ਐਵੇਂ ਹੀ ਲੈ ਲਏ।
ਤਾਂ ਫਿਰ ਬਿਲਕੁਲ ਹਾਂਜੀ ਯੂਜ਼ਡ, ਹਾਂਜੀ ਯੂਜ਼ਡ ਫੋਨ, ਹਾਂ ਹਾਂ ਬਿਲਕੁਲ ਬਿਲਕੁਲ, ਯੂਜ਼ਡ ਫੋਨ ਪਲੱਸ ਡਿਫੈਕਟਿਵ।
ਹੂੰ ਹੂੰ
ਇਹ ਨਹੀਂ ਕਿ ਚਲੋ ਪੁਰਾਣਾ ਚੱਲਦਾ ਤਾਂ ਉਹ ਚੱਲ ਵੀ ਨਹੀਂ ਰਿਹਾ।
ਹੂੰ ਹੂੰ ਅੱਛਾ।
ਤਾਂ ਇਸ ਲਈ ਬੰਦਾ ਗਿਆ OnePlus centre ਤੇ, ਕਿਉਂਕਿ OnePlus ਦਾ ਫੋਨ ਸੀਗਾ। ਉੱਥੇ ਉਹਨਾਂ ਨੇ ਦੇਖਿਆ ਜੀ ਇਹ ਫੋਨ ਤਾਂ 2 ਮਾਰਚ ਦਾ ਖੁੱਲਿਆ ਹੋਇਆ, ਤੁਹਾਡੇ ਕੋਲ ਜੁਲਾਈ 'ਚ ਆਇਆ, ਇਹਦਾ ਮਤਲਬ ਪੁਰਾਣਾ ਫੋਨ ਚੇਪਤਾ।
ਹੂੰ ਹੂੰ
ਤਾਂ ਉਹ ਪ੍ਰੂਵ ਹੋ ਗਿਆ ਉਹਨਾਂ ਦੇ ਨਾਲ ਕਿ ਪੁਰਾਣਾ ਫੋਨ ਚੇਪਤਾ।
ਉਹਨਾਂ ਨੇ ਲਿਖ ਕੇ ਵੀ ਦੇਤਾ ਸੀਗਾ।
ਬਿਲਕੁਲ ਲਿਖ 'ਚ, ਕਿਉਂਕਿ ਸਰਵਿਸ ਵਾਊਚਰ ਬਣਾਉਂਦੇ ਨੇ, ਉਹਦੇ ਵਿੱਚ ਰਾਈਟਿੰਗ 'ਚ ਆ ਗਿਆ 2 ਮਾਰਚ ਦਾ ਫੋਨ ਹੈਗਾ ਜੀ, ਤਾਂ ਪ੍ਰੂਵ ਹੋ ਗਿਆ। ਤੇ ਬੰਦੇ ਫਿਰ ਕੇਸ ਕਰਨ ਨੂੰ ਆਏ ਕਿ ਬਈ ਪੁਰਾਣਾ ਫੋਨ ਚੇਪਤਾ ਤੇ ਚੱਲ ਵੀ ਨਹੀਂ ਰਿਹਾ।
ਹੂੰ ਹੂੰ
ਤਾਂ ਆਪਾਂ ਕੇਸ, ਉਹਨਾਂ ਨੇ ਕਾਗਜ਼ ਦਿਖਾਏ, ਮੈਂ ਉਹਦੇ ਵਿੱਚ ਇੱਕ ਹੋਰ ਗਲਤੀ ਪਾਈ।
ਹੂੰ
ਹੁਣ ਉਹਨਾਂ ਇਨਵਾਇਸ ਇਸ਼ੂ ਕੀਤੀ ਮੋਬਾਈਲ ਦੀ, ਉਹਦੇ ਵਿੱਚ ਵੀ ਤੁਸੀਂ ਇਹ ਦੇਖਣਾ ਚਾਹੋਗੇ shipping and handling charges included ਹੈਗੇ ਮੇਨ ਇਨਵਾਇਸ 'ਚ।
ਅੱਛਾ, ਇੱਕ ਇਨਵਾਇਸ ਚ ਪਾਤੇ, ਦੂਸਰਾ ਐਕਸਟਰਾ ਹੋਰ ਇਨਵਾਇਸ ਕੱਟਤਾ।
ਬਿਲਕੁਲ ਹਾਂ, ਇਹ ਦੇਖੋ 99 ਰੁਪੀਸ ਹੈਂਡਲਿੰਗ ਚਾਰजेस, ਠੀਕ ਹੈ ਜੀ, ਮੇਨ ਬਿੱਲ ਹੀ ਹੈਗਾ।
ਹੂੰ ਹੂੰ
ਹੁਣ ਅਗਲਾ ਬਿੱਲ ਦੇਖੋ, ਸੇਮ ਮੋਬਾਈਲ ਦਾ ਹੈਂਡਲਿੰਗ ਫੀ ਫੇਰ ਤੋਂ 49 ਰੁਪੀਸ, ਤਾਂ ਪਲੱਸ ਦੋ ਵਾਰੀ ਕਰ ਰਹੇ ਨੇ ਇੱਕ ਤਾਂ, ਔਰ ਦੋ ਇਨਵੋਇਸ ਇੱਕੋ ਹੀ ਚੀਜ਼ ਦੀ, ਦੋਨੋਂ ਗਲਤ ਹੈਗੇ ਕਾਨੂੰਨੀ ਤੌਰ ਤੇ।
ਯਾਨੀ ਕਿ ਇਹ 49 ਰੁਪਏ ਨਹੀਂ, ਇਹ ਕਰੋੜਾਂ ਦਾ ਘਟਾਲਾ ਵੀ ਹੈ।
ਬਿਲਕੁਲ, ਕਿਉਂਕਿ ਕਸਟਮਰ ਲੱਖਾਂ 'ਚ ਹੈ ਇਹਨਾਂ ਦੇ, ਸਭ ਤੋਂ 49 ਰੁਪੀਸ ਲਓ, ਤੁਸੀਂ ਕੈਲਕੂਲੇਟ ਕਰੋ ਕਰੋੜਾਂ 'ਚ ਪਹੁੰਚ ਜਾਣਾ।
ਹੂੰ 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 ਹੂੰ
ਤੇ ਆਪਾਂ ਨੂੰ ਲੱਗਦਾ ਸਾਡੇ 50 ਰੁਪਏ ਗਏ, ਲੇਕਿਨ ਕੰਪਨੀ ਨੂੰ ਕਿੰਨਾ ਮੁਨਾਫਾ ਹੋ ਗਿਆ।
ਅੱਛਾ, ਇੱਕ ਚੀਜ਼ ਹੋਰ ਸਮਝਾਇਓ, ਚਲੋ ਉਹ ਕਸਟਮਰ ਨੂੰ ਤਾਂ ਫਾਇਦਾ ਹੋਇਆ ਹੈ, ਹੁਣ ਜਿਹੜੇ ਦੇਖ ਰਹੇ ਆ ਇਹਨਾਂ ਨੂੰ ਕਿਵੇਂ ਫਾਇਦਾ ਹੋ ਸਕਦਾ?
ਮੈਂ ਵਹੀ ਕਹਿ ਰਿਹਾ, ਬਿਲਕੁਲ ਬਿਲਕੁਲ, ਨਹੀਂ ਨਹੀਂ, ਇਹ ਤਾਂ ਸਭੀ ਦੇ ਨਾਲ ਇਹੋ ਜਿਹੀ ਇਨਵੋਇਸ ਸਭੀ ਨੂੰ ਮਿਲੀ ਹੋਏਗੀ, ਜਿਹੜਾ ਵੀ Flipkart ਤੋਂ ਖਰੀਦੇ ਉਹਨਾਂ ਦੇ ਕੋਲ ਇਹੋ ਹੀ ਸੇਮ ਇਨਵੋਇਸ ਹੋਣੀ, 49 ਰੁਪਏ ਦੀ ਐਕਸਟਰਾ ਹੈਂਡਲਿੰਗ ਫੀ ਮੇਨ ਬਿੱਲ ਚ ਚਾਰਜ ਕਰਤੀ, ਇਹ ਐਕਸਟਰਾ ਚਾਰਜ ਕਰ ਲਈ ਸਭ ਦੇ।
ਕਈਆਂ ਨਾਲ ਬਹੁਤ ਨਾਲ ਹੋਇਆ ਹੋਣਾ ਫਰਾਡ। ਹੂੰ ਹੂੰ
ਅਗਰ ਪਬਲਿਕ ਪਿਛਲੇ 2 ਸਾਲ ਚ ਕੁਝ ਵੀ ਤੁਸੀਂ ਖਰੀਦਿਆ ਹੈ, ਤੁਸੀਂ ਇਨਵੋਇਸ ਉਹਦੀ ਖੋਲ ਕੇ ਦੇਖ ਲਓ, ਉਸ 'ਚ ਜਿਹੜੀ ਹੈਂਡਲਿੰਗ ਫੀ 49 ਰੁਪੀਸ ਦੀ ਲਿੱਤੀ ਗਈ ਹੈ ਜਾਂ ਕੁਝ ਵੀ ਅਮਾਉਂਟ, ਉਹ ਬਿਲਕੁਲ ਗਲਤ ਹੈ। ਤੁਸੀਂ ਅੱਜ ਵੀ ਕੇਸ ਕਰ ਸਕਦੇ ਹੋ, ਕਿਉਂਕਿ 2 ਸਾਲ ਦੀ ਮਿਆਦ ਹੁੰਦੀ ਕੇਸ ਕਰਨ ਦੀ। ਪਲੱਸ ਅੱਗੇ ਲਈ ਤੁਸੀਂ ਕੱਲ ਸਪੋਜ਼ ਕੋਈ ਫੋਨ ਆਰਡਰ ਕਰਦੇ ਹੋ ਤਾਂ ਦੇਖੋ ਵੈਬਸਾਈਟ ਤੇ ਕਿਹੜੀ ਇਨਵੋਇਸ ਜਨਰੇਟ ਹੋ ਰਹੀ ਹੈ, ਤੇ 49 ਦੀ ਹੋ ਰਹੀ ਹੈ ਤਾਂ ਤੁਸੀਂ ਮਨਾ ਕਰ ਸਕਦੇ ਹੋ ਹੁਣ, ਕਿਉਂਕਿ ਕੋਰਟ ਨੇ ਆਰਡਰ ਸਿਰਫ ਇਹ ਨਹੀਂ ਕੀਤਾ ਕਿ ਤੁਸੀਂ ਗਲਤ ਕੀਤਾ। ਕੋਰਟ ਨੇ ਅੱਗੇ ਲਈ Flipkart ਨੂੰ ਹਿਦਾਇਤ ਦਿੱਤੀ ਹੈ ਕਿ ਤੁਸੀਂ ਦੋ ਬਿੱਲ ਇੱਕ ਪ੍ਰੋਡਕਟ ਦੇ ਨਹੀਂ ਇਸ਼ੂ ਕਰੋਗੇ।
ਮਤਲਬ Flipkart ਦਾ ਪੂਰਾ ਗੋਰਖ ਧੰਦਾ ਹੀ ਬੰਦ।
ਬਿਲਕੁਲ, ਇਹ ਵਾਲਾ ਜਿਹੜਾ ਮੁਨਾਫਾ ਗਲਤ ਤੌਰ ਤੇ ਕਮਾ ਰਹੇ ਸੀ, ਕੋਰਟ ਨੇ ਕਹਿਤਾ ਤੁਸੀਂ ਦੋ ਬਿੱਲ ਨਹੀਂ ਇਸ਼ੂ ਕਰ ਸਕਦੇ ਇੱਕ ਹੀ ਚੀਜ਼ ਦੇ, ਤੇ ਹੈਂਡਲਿੰਗ ਫੀ ਲੈਣਾ ਅਨਫੇਅਰ ਟ੍ਰੇਡ ਪ੍ਰੈਕਟਿਸ ਹੈਗਾ ਤੇ ਡਾਰਕ ਪੈਟਰਨ ਹੈਗਾ। ਜਿਹੜਾ ਮਿਨਿਸਟਰੀ ਆਫ ਕੰਜ਼ਿਊਮਰ ਅਫੇਅਰ ਹੈ, ਉਹਨੇ ਡਾਰਕ ਪੈਟਰਨ ਘੋਸ਼ਿਤ ਕੀਤਾ ਕਿ ਕਿਉਂਕਿ ਵੈਬਸਾਈਟ ਤੇ ਬਥੇਰੀ ਚੀਜ਼ਾਂ, ਹੁਣ ਜਦ ਆਰਡਰ ਕਰਦੇ ਹਾਂ ਇਹ ਚੀਜ਼ ਨਹੀਂ ਦਿਖਦੀ, 49 ਰੁਪੀਸ ਟੋਟਲ ਦਿਖਦਾ ਹੈ। ਅਸੀਂ ਆਰਡਰ ਕਰ ਦਿੰਦੇ, ਜਦ ਆਂਦੇ ਆ ਇਨਵੋਇਸ ਤਾਂ ਦਿਖਦੀ ਹੈ ਕਿ ਗਲਤ ਹੋ ਗਿਆ। ਹੁਣ ਉਹਦੇ ਲਈ 50 ਰੁਪਏ ਲਈ ਬੰਦਾ ਲੜਦਾ ਨਹੀਂ, ਟਾਈਮ ਦਾ ਬਿਲਕੁਲ ਟਾਈਮ ਨਹੀਂ ਹੈਗਾ, ਲੇਕਿਨ ਕਰਨਾ ਚਾਹੀਦਾ।
ਅਗਲਾ ਕਹਿੰਦਾ ਮੇਰੇ ਕੋਲ ਕਿੱਥੇ ਟਾਈਮ ਹੈਗਾ ਨਾ।
ਤੇ ਤੁਹਾਡੇ ਕੋਲ ਤਾਂ ਟਾਈਮ ਨਹੀਂ ਹੈਗਾ, ਲੇਕਿਨ ਕੰਪਨੀ ਦੇਖੋ ਕਿੰਨਾ ਗਲਤ ਮੁਨਾਫਾ ਕਮਾ ਰਹੀ ਹੈ। ਤੁਸੀਂ ਬੋਲੋਗੇ ਜਦ ਹੀ ਸੁਣਿਆ ਜਾਏਗਾ, ਜਦ ਹੀ ਕੰਪਨੀ ਦੇ ਖਿਲਾਫ ਐਕਸ਼ਨ ਹੋਏਗਾ। ਤਾਂ ਹੁਣ ਇਹਦੇ ਵਿੱਚ ਬਿਲਕੁਲ, ਹੁਣ ਇਹਦੇ ਵਿੱਚ 49 ਰੁਪਏ ਲੈਣ ਦੇ ਕਾਰਨ 30,000 ਦਾ ਫਟਕਾ ਲੱਗਿਆ Flipkart ਨੂੰ।
ਚਲੋ ਸਭ ਦਾ ਫਾਇਦਾ ਕਰਤਾ ਫਿਰ ਤੋਂ।
ਅਗਰ ਤੁਸੀਂ ਆਂਦੇ ਹੀ ਨਹੀਂ ਤਾਂ ਕੀ ਹੋ ਗਿਆ? ਤੁਹਾਨੂੰ ਨੁਕਸਾਨ ਹੋਇਆ ਅਤੇ Flipkart ਨੂੰ ਜ਼ੋਰ ਮਿਲ ਗਿਆ ਕਿ ਬਈ ਅਸੀਂ ਤਾਂ ਕਰਦੇ ਰਹਾਂਗੇ।
ਅੱਛਾ, ਇੱਕ ਹੁਣ ਇਹ ਪੂਰਾ ਕੇਸ ਦੇ ਵਿੱਚ ਕੀ ਪੈਨਲਟੀ ਕੀ ਲੱਗੀ ਹੋਈ ਆ, ਕਿਉਂਕਿ ਫਾਈਨਲ ਫੈਸਲਾ ਆ ਚੁੱਕਿਆ, ਤੇ ਇਹਦੇ ਕੀ?
ਹਾਂਜੀ, ਬਿਲਕੁਲ ਬਿਲਕੁਲ। ਫਾਈਨਲ ਪੈਨਲਟੀ ਕੋਰਟ ਨੇ ਇਹ ਕਿਹਾ ਕਿ ਜਿਹੜੇ ਪੈਸੇ ਮੋਬਾਈਲ ਦੇ ਹੈਗੇ, ਇਨਵੋਇਸ 40,151 ਰੁਪਏ ਕੁਛ ਨੇ, ਉਹ with 9% interest from date of payment till date of refund ਉਹ ਦੇਣੇ ਨੇ। ਉਹਦੇ ਇਲਾਵਾ ਕੰਪਨਸੇਸ਼ਨ ਹੁੰਦੀ ਹੈ ਕਿ ਹਰਜਾਨਾ ਹੁੰਦਾ ਹੈ ਕਿ ਤੁਹਾਨੂੰ ਤਕਲੀਫ ਹੋਈ, ਫਿਜ਼ੀਕਲ ਤੇ ਮੈਂਟਲ ਹੈਰੈਸਮੈਂਟ ਹੋਈ, ਉਹਦੇ ਲਈ ਕੰਪਨਸੇਸ਼ਨ ਦਿੱਤੀ ਹੈ 10,000 ਰੁਪਏ ਦੀ। ਹੁਣ ਤੁਸੀਂ ਦੇਖੋ, 40,000 ਦੀ ਚੀਜ਼ ਹੈਗੀ ਮੂਲ, ਉਸ ਤੇ 10,000 ਦੀ ਪੈਨਲਟੀ ਪਹਿਲੀ ਤੇ ਹੋ ਗਿਆ ਕਿੰਨਾ? 1/3 ਦੇ ਕਰੀਬ ਹੋ ਗਿਆ, ਤਾਂ ਭਾਰੀ ਜੁਰਮਾਨਾ ਹੈਗਾ। ਨੈਕਸਟ ਲੀਗਲ ਕਾਸਟ ਵੀ ਦਿੱਤੀ ਹੈ, ਉਹ 10,000 ਔਰ, ਤੇ ਇੱਕ ਪਿਊਨਿਟਿਵ ਡੈਮੇਜਸ ਦੇ ਤੌਰ ਤੇ 10,000 ਔਰ। ਹੁਣ ਪਿਊਨਿਟਿਵ ਡੈਮੇਜਸ ਮੈਂ ਐਕਸਪਲੇਨ ਕਰਨਾ ਚਾਹਾਂਗਾ, ਕਸਟਮਰ ਨੂੰ ਅਵੇਅਰ ਹੋਣਾ ਚਾਹੀਦਾ।
ਅੱਗੇ
ਪਿਊਨਿਟਿਵ ਮਤਲਬ ਪਨਿਸ਼ਮੈਂਟ ਦੇ ਤੌਰ ਤੇ। ਪਹਿਲੇ ਦੋ ਤਾਂ ਲੱਗਦੇ ਹੀ ਲੱਗਦੇ ਨੇ, ਤੀਜਾ ਬਹੁਤ ਕਮ ਕੇਸਾਂ 'ਚ ਲੱਗਦਾ ਹੈ, ਜਿੱਥੇ ਕੋਰਟ ਦੇਖਦੀ ਹੈ ਕਿ ਵੀ ਇਹ ਪਬਲਿਕ ਨਾਲ ਗਲਤੀ ਹੋ ਰਹੀ ਹੈ ਤੇ ਕੰਪਨੀ ਨੂੰ ਪਨਿਸ਼ਮੈਂਟ ਦੇ ਤੌਰ ਤੇ 10,000 ਰੁਪਏ ਲਾਉਂਦੀ ਨੇ ਉਹ ਪੈਸੇ।
ਗੱਲ 10,000 ਦੀ ਨਹੀਂ, ਸ਼ਾਇਦ Flipkart ਦੇ ਲਈ 10,000 ਕੁਝ ਵੀ ਨਾ ਹੋਵੇ ਅਮਾਉਂਟ, ਲੇਕਿਨ ਇਹਦੇ ਨਾਲ ਇਹ ਹੁੰਦਾ ਕਿ ਸਬਕ ਜ਼ਰੂਰ ਹੈਗਾ ਕਿ ਕੰਪਨੀ ਅੱਗੇ ਔਨ ਰਿਕਾਰਡ ਇਸ ਚੀਜ਼ ਨੂੰ, ਜਿਹੜਾ ਕ੍ਰਾਈਮ ਨੂੰ, ਇਸ ਜਿਹੜਾ ਫਰਾਡ ਨੂੰ ਕਰ ਰਹੀ ਸੀ, ਉਸ ਨੂੰ ਰੋਕਿਆ ਗਿਆ ਪਰਮਾਨੈਂਟ ਤੌਰ ਤੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਬਕ ਹੈਗਾ।
ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਕਿਸੇ ਕੰਪਨੀ ਨੂੰ ਕੋਰਟ ਵੱਲੋਂ ਫਟਕਾਰ ਲਗਾਈ ਗਈ ਹੋਵੇ, ਇਸ ਤਰੀਕੇ ਦੀ ਪੈਨਲਟੀ ਲਗਾਈ ਹੋਵੇ, ਯਾਨੀ ਕਿ ਇਹ ਔਨ ਰਿਕਾਰਡ ਹੋ ਗਿਆ ਕਿ ਇਹਨਾਂ ਨੇ ਧੋਖਾਧੜੀ ਕੀਤੀ ਹੈ।
ਹਾਂਜੀ, ਕੋਰਟ ਨੇ ਕਰਾਰ ਦਿੱਤਾ ਤੇ ਤੁਸੀਂ ਦੇਖੋ 40,000 ਦੇ ਮੂਲ ਵੈਲਿਊ ਲਈ 30,000 ਦਾ ਫਟਕਾ ਲੱਗ ਗਿਆ ਇੱਕ ਤਾਂ। ਪਲੱਸ ਕੋਰਟ ਨੇ ਇੱਕ ਹੋਰ ਹਦਾਇਤ ਦਿੱਤੀ ਹੈ Flipkart ਨੂੰ ਕਿ ਤੁਸੀਂ ਅੱਗੇ ਤੋਂ ਇਹੋ ਜਿਹਾ ਗੋਰਖ ਧੰਦਾ ਨਹੀਂ ਕਰੋਗੇ ਕਿ ਇੱਕੋ ਹੀ ਪ੍ਰੋਡਕਟ ਦੀ ਦੋ ਇਨਵੋਇਸ ਕੱਢ ਰਹੇ ਹੋ, ਤੇ ਹੈਂਡਲਿੰਗ ਫੀ ਲੈਣਾ ਤੁਹਾਡੀ ਅਨਫੇਅਰ ਟ੍ਰੇਡ ਪ੍ਰੈਕਟਿਸ ਹੈ ਤੇ ਡਾਰਕ ਪੈਟਰਨ ਹੈ, ਤੇ ਇਹਨੂੰ ਅੱਗੇ ਤੋਂ ਬੰਦ ਕਰਾਂਗੇ। ਤਾਂ ਇਹਦੇ ਵਿੱਚ ਮੈਂ ਐਕਸਪਲੇਨ ਕਰਨਾ ਚਾਹਾਂਗਾ, ਇਹ ਸਿਰਫ ਕੰਪਲੇਨੈਂਟ ਲਈ ਨਹੀਂ ਹੋਇਆ, Flipkart ਨੂੰ ਡਾਇਰੈਕਸ਼ਨ ਹੈ। ਤਾਂ ਅੱਗੇ ਤੋਂ ਉਹ ਕਿਸੇ ਵੀ ਕਸਟਮਰ ਤੋਂ ਲੈਂਦੇ ਨੇ ਤਾਂ ਸਿੱਧਾ ਕੇਸ ਕਰੋ, ਤੁਹਾਡਾ ਸੇਮ ਹੈ ਫੈਸਲਾ ਹੋਣਾ।
ਕਿਉਂਕਿ ਜਦੋਂ ਧੋਖਾਧੜੀ ਸੇਮ ਹੈ ਤਾਂ ਫਿਰ ਕੇਸ ਹੀ ਸੇਮ ਹੈ।
ਇੱਕ ਵਾਰੀ, ਹਾਂ, ਇੱਕ ਵਾਰੀ ਹੋਲਡ ਕਰਤਾ ਕੋਰਟ ਨੇ, ਉਹ ਲਾਅ ਪੁਆਇੰਟ ਹੋ ਗਿਆ ਤੇ ਉਸ ਤੇ ਸਾਰੇ ਹੀ ਹੋਣੇ ਨੇ।
ਇੱਕ ਹਾਂ ਹਾਂ। ਅੱਛਾ, ਇਹ ਤੋਂ ਬਾਅਦ ਕਰਨਗੇ ਤਾਂ ਸ਼ਾਇਦ ਹੋਰ ਵੀ ਵੱਡੀ ਪੈਨਲਟੀ ਲੱਗੇ,
ਬਿਲਕੁਲ, ਕਿਉਂਕਿ ਰਿਪੀਟਿਡ ਚ ਫਿਰ ਜਿੱਦਾਂ ਤੁਸੀਂ ਬਾਰ-ਬਾਰ ਕ੍ਰਾਈਮ ਕਰਦੇ ਹੋ।
ਕੰਟੈਂਪਟ ਆਫ ਕੋਰਟ ਵੀ ਹੋ ਜਾਂਦਾ ਨਾ, ਹਨਾ ਵੀ ਕੋਰਟ।
ਬਿਲਕੁਲ ਬਿਲਕੁਲ, ਤਾਂ ਇਸੀ ਲਈ ਮੈਂ ਕਹਿੰਦਾ ਹੁਣ ਪਬਲਿਕ ਲਈ ਰਾਸਤਾ ਆਸਾਨ ਹੋ ਗਿਆ।
ਹੂੰ
ਪਹਿਲਾਂ ਤਾਂ ਚਲੋ 50 ਰੁਪਏ ਲਈ ਨਹੀਂ ਆਉਂਦੇ ਸੀ, ਲੇਕਿਨ ਹੁਣ ਇੱਕ ਫੈਸਲਾ ਤੁਹਾਡੇ ਫੇਵਰ 'ਚ ਆਲਰੇਡੀ ਆ ਚੁੱਕਾ, ਜਿਹਦੇ ਵਿੱਚ Flipkart ਨੂੰ ਰੋਕਿਆ ਗਿਆ ਹੈ।
ਹੂੰ
ਫਿਰ ਵੀ Flipkart suppose ਕੱਲ ਫੇਰ ਲੈਂਦੀ ਹੈ, ਇਹ ਫੈਸਲਾ ਚਲਾ ਗਿਆ ਉਹਨਾਂ ਨੂੰ, ਲੇਕਿਨ ਫਿਰ ਵੀ Flipkart ਲੈਂਦੀ ਹੈ ਤਾਂ ਅਵਹੇਲਨਾ ਕਰ ਰਹੀ ਹੈ।
ਹੂੰ ਕੰਟੈਂਪਟ ਆਫ ਕੋਰਟ ਹੋ ਜਾਂਦਾ।
ਹਾਂ, ਤੁਸੀਂ ਆਓਗੇ, ਤੁਹਾਡਾ ਫੈਸਲਾ ਵੀ ਜਲਦੀ ਹੋ ਜਾਏਗਾ, ਕਿਉਂਕਿ ਆਲਰੇਡੀ ਡਿਸਾਈਡਡ ਹੈ।
ਹਾਂ, ਆਲਰੇਡੀ ਪਤਾ ਹੈ ਕਿ ਇਸ ਤਰੀਕੇ ਦਾ ਕ੍ਰਾਈਮ ਹੈ ਜਿਹੜਾ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ, ਇਹ ਗਲਤੀ ਹੈਗੀ।
ਅੱਛਾ, ਹੁਣ ਮਤਲਬ ਫਾਈਨਲ ਇਹ ਫੈਸਲਾ ਆ ਚੁੱਕਿਆ, ਇਸ ਤੋਂ ਬਾਅਦ ਹੁਣ ਕੀ ਰਹੇਗਾ, ਪ੍ਰੋਸੈਸ ਕੀ ਰਹੇਗਾ?
ਅੱਵਲ ਤਾਂ 30 ਦਿਨ ਦਾ ਟਾਈਮ ਦਿੱਤਾ ਗਿਆ ਕੰਪਲਾਈਂਸ ਲਈ ਕਿ ਸਾਰੇ ਪੈਸੇ ਦੇਣੇ ਪੈਣੇ ਕੰਪਲੇਨੈਂਟ ਨੂੰ, ਲੇਕਿਨ Flipkart ਦਾ ਹੱਕ ਹੈਗਾ ਇੱਕ ਅਪੀਲ ਕਰਨ ਦਾ ਕਿ ਬਈ ਫੈਸਲਾ ਗਲਤ ਹੈਗਾ, ਅਸੀਂ ਅਪੀਲ ਕਰਦੇ ਨੇ।
ਹੂੰ
ਲੇਕਿਨ ਉਹ ਹਾਂ, ਇੱਥੇ ਇਹ ਆਪਣਾ ਸਟੇਟ ਕਮਿਸ਼ਨ ਦਾ ਫੈਸਲਾ ਹੈ, ਇਹ ਸਮਝਣਾ ਜ਼ਰੂਰੀ ਹੈ, ਡਿਸਟ੍ਰਿਕਟ ਕਮਿਸ਼ਨ ਦਾ ਨਹੀਂ ਹੈ।
ਹਾਂ, ਜਿਵੇਂ ਹਾਈ ਕੋਰਟ ਆਮ ਤੌਰ ਤੇ ਹੁੰਦੀ ਹੈ। ਹੂੰ
ਆਮ ਤੌਰ ਤੇ ਇਹੋ ਜਿਹੇ ਕੇਸ ਜਿਹੜੇ 5 ਲੱਖ ਤੋਂ ਨੀਚੇ ਦੇ ਹੁੰਦੇ ਨੇ, ਉਹ ਜਾਂਦੇ ਨੇ ਡਿਸਟ੍ਰਿਕਟ ਕਮਿਸ਼ਨ 'ਚ, ਲੇਕਿਨ ਇਹ ਆਪਾਂ ਸਟੇਟ ਕਮਿਸ਼ਨ 'ਚ ਪਾਇਆ ਹੈ ਅਨਫੇਅਰ ਕੰਟਰੈਕਟ ਦੇ ਅੰਡਰ, ਕਿਉਂਕਿ ਉਹਨਾਂ ਨੇ ਬਿੱਲ ਜਿਹੜਾ ਦਿੱਤਾ ਉਹ ਅਨਫੇਅਰ ਕੰਟਰੈਕਟ ਹੈ ਤੇ ਕੋਰਟ ਨੇ ਉਹ ਮੰਨਿਆ ਹੈਗਾ। ਤਾਂ ਹੁਣ ਸਟੇਟ ਕਮਿਸ਼ਨ ਦੇ ਬਾਅਦ ਹੁੰਦੀ ਹੈ ਨੈਸ਼ਨਲ ਕਮਿਸ਼ਨ, ਉਹ ਦਿੱਲੀ ਹੈਗੀ, ਤਾਂ ਉਹ ਬਹੁਤ ਵੱਡੀ ਕੋਰਟ ਨੇ, ਉੱਥੇ ਜਾਣਾ ਮੁਸ਼ਕਿਲ ਹੁੰਦਾ ਹੈ, ਲੇਕਿਨ ਜਾਓ ਵੀ ਤਾਂ ਕੋਰਟ ਮੁਸ਼ਕਿਲ ਨਾਲ ਐਂਟਰਟੇਨ ਕਰੇਗੀ ਅਪੀਲ, ਕਿਉਂਕਿ ਫੈਸਲੇ 'ਚ ਕੋਈ ਗਲਤੀ ਨਹੀਂ ਹੈਗੀ।
ਹੂੰ ਹੂੰ ਬਿਲਕੁਲ ਕਰੈਕਟ ਫੈਸਲਾ ਹੈ।
ਹਾਂ, ਅਪੀਲ ਕਰਨ ਦਾ ਕੋਈ ਮੁੱਦਾ ਨਹੀਂ ਹੈਗਾ, ਲੇਕਿਨ ਉਹ ਇੱਕ ਵਾਰੀ ਤਾਂ ਕੋਸ਼ਿਸ਼ ਕਰਨਗੇ, ਕਿਉਂਕਿ Flipkart ਨੂੰ ਬਹੁਤ ਧੱਕਾ ਲੱਗਿਆ।
ਅੱਛਾ,
ਉਹ ਚਾਹੇਂਗੇ ਕਿ ਇਹ ਕਮ ਸੇ ਕਮ ਬਾਕੀ ਚੀਜ਼ ਛੱਡੋ, ਇਹ 49 ਰੁਪਏ ਤੋਂ ਮੇਨਟੇਨ ਰਹੇ, ਉਹ ਅੱਗੇ ਤੋਂ ਕਿੱਦਾਂ, ਨਹੀਂ ਤਾਂ ਕਮਾਈ ਖਤਮ।
ਕਮਾਈ ਖਤਮ, ਜਿਹੜਾ ਗੋਰਖ ਧੰਦਾ ਖਤਮ।
ਬਿਲਕੁਲ,
ਇੱਕ ਚੀਜ਼ ਸਟੇਟ ਕਮਿਸ਼ਨ ਜਿਹੜਾ ਹੈਗਾ ਉਹਦੀ ਬਹੁਤ ਪੋਜ਼ਿਟਿਵ ਹੈ ਕਿ 5 ਮਹੀਨਿਆਂ ਦੇ ਵਿੱਚ ਕੇਸ ਦਾ ਫੈਸਲਾ, ਜਿਹਦਾ ਆਮ ਤੌਰ ਤੇ ਤਰੀਕ ਪੇ ਤਰੀਕ, ਤਰੀਕ ਪੇ ਤਰੀਕ।
ਹਾਂਜੀ, ਬਿਲਕੁਲ ਬਿਲਕੁਲ, ਇਹ ਹਾਂਜੀ ਹਾਂਜੀ, ਅਦਰਵਾਈਜ਼ 3 ਸਾਲ ਲੱਗਦੇ ਆ ਜੀ ਨਾਰਮਲ, ਅਗਰ ਤੁਸੀਂ ਡਾਟਾ ਦੇਖੋ ਕੰਜ਼ਿਊਮਰ ਕੋਰਟ ਦਾ। ਤਾਂ ਸਟੇਟ ਕਮਿਸ਼ਨ ਨੇ ਛੇਤੀ ਫੈਸਲਾ ਕੀਤਾ ਤੇ ਆਸਾਨ ਫੈਸਲਾ ਵੀ ਸੀਗਾ ਨਾ, ਕਿਉਂਕਿ ਕਾਗਜ਼ਾਂ ਤੇ ਬੇਸ ਸੀਗਾ, ਬਿੱਲ ਇਸ਼ੂਡ ਸੀਗਾ, ਮੋਬਾਈਲ ਐਡਮਿਟਡਲੀ ਖਰਾਬ ਸੀਗਾ, ਉਹਨਾਂ ਦਾ ਖੁਦ ਦਾ ਵਾਊਚਰ ਹੈਗਾ, ਤਾਂ ਸਿਰਫ ਇਹੀ ਫੈਸਲਾ ਕਰਨਾ ਸੀ ਕਾਗਜ਼ ਦੇਖ ਕੇ ਕਿ ਕੀ ਕੀ ਗਲਤ ਕੀਤਾ, ਤੇ ਇਸ ਲਈ ਜਲਦੀ ਫੈਸਲਾ ਹੋ ਗਿਆ। ਤਾਂ ਕੰਜ਼ਿਊਮਰ ਐਕਟ ਅਸੀਂ ਅਗਰ ਦੇਖੀਏ ਤਾਂ ਉਹਦੇ ਵਿੱਚ 5 ਮਹੀਨੇ ਦੀ ਮਿਆਦ ਹੀ ਦਿੱਤੀ ਗਈ ਹੈ ਫੈਸਲਾ ਕਰਨ ਲਈ, ਤੇ ਉਹ ਕਮਿਸ਼ਨ ਨੇ ਆਬਜ਼ਰਵ ਕੀਤਾ ਇਹਦੇ ਵਿੱਚ।
ਧੰਨਵਾਦ ਜੀ ਗੱਲਬਾਤ ਕਰਨ। ਤਾਂ ਇੱਕ ਵੱਡਾ ਫੈਸਲਾ ਹੈਗਾ ਜੋ ਸਟੇਟ ਕਮਿਸ਼ਨ ਵੱਲੋਂ ਕੀਤਾ ਗਿਆ, ਜਿਹੜਾ Flipkart ਨੂੰ ਇੱਕ ਫਟਕਾਰ ਵੀ ਇੱਕ ਤਰੀਕੇ ਨਾਲ ਕਹਿ ਲਓ ਕਿ ਲਗਾਈ ਗਈ ਹੈ, ਨਾਲ ਨਾਲ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਗਿਆ Flipkart ਨੂੰ ਕਿ ਇਸ ਤਰੀਕੇ ਦੀ ਧੋਖੇਧੜੀ ਜਿਹੜੀ ਹੈਗੀ ਆ ਉਹ ਬੰਦ ਕਰੋ। ਅਗਰ ਅੱਗੇ ਕਰਦੇ ਆ ਤਾਂ ਜ਼ਾਹਿਰ ਤੌਰ ਤੇ ਇਸ ਨੂੰ ਕੰਟੈਂਪਟ ਆਫ ਕੋਰਟ ਵੀ ਕਿਹਾ ਜਾਏਗਾ। ਨਾਲ ਨਾਲ ਜਿਹੜਾ ਮੋਬਾਈਲ ਖਰਾਬ ਸੀਗਾ, ਪੁਰਾਣਾ ਸੀਗਾ, ਉਸ ਕੇਸ ਦੇ ਵਿੱਚ ਸਾਰੇ ਮੋਬਾਈਲ ਦੇ ਪੈਸੇ ਵਾਪਸ ਦੇਣੇ ਪੈਣਗੇ ਕਸਟਮਰ ਨੂੰ। ਨਾਲ ਨਾਲ ਜਿਹੜੀਆਂ ਪਲੰਟੀਆਂ 30,000 ਦੀਆਂ ਲਗਾਈਆਂ ਕਸਟਮਰ ਨੂੰ, ਉਹ ਵੀ ਦਿੱਤੀਆਂ ਜਾਣਗੀਆਂ। ਤਾਂ ਇੱਕ ਵੱਡਾ ਫੈਸਲਾ ਚੰਡੀਗੜ੍ਹ ਦੇ ਵਿੱਚ ਸਟੇਟ ਕਮਿਸ਼ਨ ਵੱਲੋਂ ਕੀਤਾ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.